ਜਿੱਥੇ ਜਿੱਥੇ ਮਾਲਵੇ ਵਿੱਚ ਗੁਰੂ ਸਾਹਿਬ ਦੇ ਇਤਿਹਾਸਕ ਸਥਾਨ ਨੇ, ਉਹਦੇ ਬਰਾਬਰ ਇਹਨਾਂ ਨੇ ਠਾਠ ਖੜੇ ਕਰ ਦਿੱਤੇ।
ਬਿਲਕੁਲ।
ਠਾਠ ਇਸ ਕਰਕੇ ਖੜੇ ਕੀਤੇ ਵੀ ਉਹਨਾਂ ਗੁਰਦੁਆਰਿਆਂ ਵਿੱਚ ਕੋਈ ਨਾ ਜਾਵੇ।
ਹੂੰ।
ਇਹਨਾਂ ਪਖੰਡੀ ਮਹਾ ਹਰਨਾਮ ਸਿੰਘ, ਪਖੰਡੀ ਨੰਦ ਸਿੰਘ, ਪਖੰਡੀ ਈਸ਼ਰ ਸਿੰਘ ਦੇ ਡੇਰਿਆਂ ਤੇ ਆਉਣ ਔਰ ਉਹ ਜੋ ਕੁਛ ਕਰਦੇ ਆ ਉਹ ਤੁਹਾਨੂੰ ਪਤਾ ਆ। ਭਾਜੀ ਜੇ ਕੋਈ ਵਿਅਕਤੀ ਜਿਵੇਂ ਗੱਲ ਹੋ ਰਹੀ ਸੀ ਵਿੱਚ ਨਾਲ ਲੱਗਦੀ ਗੱਲ ਕਰਨੀ ਪੈਣੀ ਆ, ਉਹ ਕਹਿੰਦੇ ਤੁਸੀਂ ਕੁਰਸੀ ਤੇ ਬੈਠੇ ਹੋ ਤੇ Baba Nand Singh ਟੋਆ ਪੁੱਟ ਕੇ ਬਹਿੰਦੇ ਸੀ।
ਹੂੰ।
ਭਾਵੇਂ ਤੁਸੀਂ 100 ਫੁੱਟ ਡੂੰਘਾ ਟੋਆ ਪੁੱਟ ਲਓ, ਭਾਵੇਂ ਤੁਸੀਂ 100 ਫੁੱਟ ਉੱਚੀ ਸਟੇਜ ਬਣਾ ਕੇ ਬਹਿ ਜਾਓ, ਜੇ ਤੁਹਾਡੀ ਸੁਰਤ ਵਿੱਚ ਨਿਮਰਤਾ ਨਿਰਵਾਣਤਾ ਨਹੀਂ ਆਈ, ਤੁਹਾਡੀ ਸੁਰਤ ਨੇ ਪਲਟਾ ਨਹੀਂ ਖਾਧਾ, ਤੁਹਾਡੀ ਸੁਰਤ ਵਿੱਚ ਜਾਤ ਦਾ ਅਭਿਮਾਨ ਫਸਿਆ ਹੋਇਆ ਹੈ, ਤੇ ਟੋਆ ਪੁੱਟ ਕੇ ਭਾਵੇਂ ਸਮੁੰਦਰ ਦੇ ਗਹਿਰਾਈ ਵਿੱਚ ਜਾ ਕੇ ਬਹਿ ਜਾਓ, ਉਹਦਾ ਕੀ ਫਰਕ ਪੈਣ ਲੱਗਾ ਜੀ?
ਉਹਨਾਂ ਕੀ ਫਰਕ ਪੈਣਾ? ਬਿਲਕੁਲ।
ਜਿਹੜੀਆਂ ਚੀਜ਼ਾਂ ਤੋਂ ਚੰਦਨ ਚੰਦਨ ਸਰਦ ਰੁੱਤ ਮੂਲ ਨ ਮਿਟੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਜੇ ਕੋਈ ਵਿਅਕਤੀ ਭਾਜੀ ਆ ਸੂਰਜ ਦੀ ਤਪਸ਼ ਤੋਂ ਜਾ ਕੇ ਹਿਮਾਚਲ ਦੀ ਪਰਬਤਾਂ ਵਿੱਚ ਬਹਿ ਜਾਏ, ਤੇ ਉਹਦੇ ਅੰਦਰ ਕੋਈ ਠੰਡਕ ਥੋੜੀ ਆਉਣ ਲੱਗੀ ਆ। ਇਹ ਸਾਨੂੰ ਸਾਰੀਆਂ ਗੱਲਾਂ ਸੰਗਤ ਦੇ ਵਿਚਾਰ ਅਧੀਨ ਅਸੀਂ ਛੱਡ ਦਿੰਨੇ ਆ। ਇਹ ਸਾਨੂੰ ਪੁੱਛ ਕੇ ਦੱਸਿਆ ਜਾਏ, ਜਿਹੜੇ ਵੀਰ ਸੁਣਦੇ ਆ ਉਹ ਇਸ ਗੱਲ ਨੂੰ ਲੋਕਾਂ ਤੱਕ ਲੈ ਕੇ ਜਾਣ, ਸੰਗਤ ਤੱਕ ਲੈ ਕੇ ਜਾਣ। ਇਹਨਾਂ ਦਾ ਜਿਹੜਾ ਇਹ ਫਰੇਬੀਪੁਣਾ ਆ, ਇਹ ਜਿਹੜਾ ਗੁਰੂ ਨਾਨਕ ਦੇ ਆਸ਼ੇ ਨੂੰ ਤਰੋੜ ਮਰੋੜ ਕੇ ਆਪਣੀਆਂ ਪੂਜਾਵਾਂ ਕਰਾ, ਜਿੱਥੇ ਵੇਖੋ ਧੰਨ ਧੰਨ ਆ ਜਿੰਨੀਆਂ ਭਾਜੀ ਪੋਸਟਾਂ ਪੈ ਰਹੀਆਂ ਨਾ, ਤੁਸੀਂ ਵੇਖਿਓ ਇੱਕ ਚਲਾਕੀ ਹੋਰ ਬੜੀ ਜ਼ਬਰਦਸਤ ਚੱਲ ਰਹੀ ਭਾਜੀ। ਇਹਨਾਂ ਨੇ ਫਤੂਰ ਚੁੱਕਿਆ ਹੋਇਆ ਇਹਨਾਂ ਮਨਮੁਖ ਲੋਕਾਂ ਨੇ। ਧੰਨ ਧੰਨ ਭਗਵਾਨ ਸ਼੍ਰੀ ਚੰਦਰ ਜੀ, ਧੰਨ ਧੰਨ Baba Nand Singh ਜੀ, ਧੰਨ ਧੰਨ ਫਲਾਣਾ ਬਾਬਾ ਜੀ। ਉਹ ਕਮਲਿਓ, ਜਿਹਨੂੰ ਧੰਨ ਕਹਿਣਾ ਸੀ ਉਹਨੂੰ ਤਾਂ ਧੰਨ ਕਿਹਾ ਨਹੀਂ ਤੁਸੀਂ।
ਹੂੰ।
ਜਿਹਨੇ ਭਰਮਗੜ੍ਹ ਤੋੜਿਆ ਸੀ ਨਾ, ਭਰਮ ਦਾ ਗੜ੍ਹ ਤੋੜਿਆ ਸੀ, ਆਲਾਵੰਤੀ ਇਹ ਭਰਮ ਹੈ, ਜਿਹੜਾ ਉੱਚੀ ਕੁਲ ਹੋਣ ਦਾ ਜਿਹੜਾ ਭਰਮ ਤੋੜਿਆ ਸੀ, ਉਹ ਕਿਹਨੇ ਤੋੜਿਆ ਸੀ? ਉਹ ਬੇਦੀਆਂ ਦੇ ਘਰ ਪੈਦਾ ਹੋਏ। ਗੁਰੂ ਨਾਨਕ ਨੇ ਜਦੋਂ ਮਰਦਾਨੇ ਨੂੰ ਨਾਲ ਲਿਆ ਸੀ ਨਾ, ਇੱਕ ਬੜੀ ਖੂਬਸੂਰਤ ਕਹਾਣੀ ਮੈਂ ਪ੍ਰਿੰਸੀਪਲ ਸਤਵੀਰ ਸਿੰਘ ਤੋਂ ਪੜ੍ਹੀ ਭਾਜੀ।
ਹਾਂਜੀ।
ਚੰਗੀ ਗੱਲ, ਚਲੋ ਚੰਗੀ ਗੱਲ ਕਿਸੇ ਨੇ ਵੀ ਲਿਖੀ ਹੋਵੇ ਆਪਾਂ ਨੂੰ ਲੈ ਲੈਣੀ ਚਾਹੀਦੀ।
ਬਿਲਕੁਲ।
ਕਹਿੰਦੇ ਇਹ ਜਿਹੜੇ ਜਿਨ੍ਹਾਂ ਨੇ ਭਾਂਡੇ ਵੱਖਰੇ ਕੀਤੇ ਸੀ ਨਾ, ਜੇ ਇਹਨਾਂ ਨੇ ਪ੍ਰੇਮ ਦੀ ਖੇਡ ਸਿੱਖਣੀ ਆ, ਇਹਨਾਂ ਨੇ ਭਗਤੀ ਭਾਉ, ਕਿਉਂਕਿ ਗੋਬਿੰਦ ਭਾਉ ਭਗਤ ਕਾ ਭੁੱਖਾ, ਜੇ ਇਹਨਾਂ ਨੂੰ ਹੱਲੇ ਤੱਕ ਸਮਝ ਨਹੀਂ ਲੱਗੀ ਇਹਨਾਂ ਲੋਕਾਂ ਨੂੰ, ਇਹ ਹਰਨਾਮ ਸਿੰਘ, ਮਹਾ ਮਹਾ ਹਰਨਾਮ ਸਿੰਘ ਤੋਂ ਲੈ ਕੇ ਜਾਂ ਆ ਆਨੰਦ ਸਿੰਘ ਦੇ ਡੇਰੇ 'ਚ ਜਿੰਨੇ ਆਲਾ ਲੱਖਾ ਸਿੰਘ, ਘਾਲਾ ਸਿੰਘ, ਸਾਰਿਆਂ ਨੂੰ ਜੇ ਅਜੇ ਤੱਕ ਗੱਲ ਸਮਝ ਨਹੀਂ ਲੱਗੀ ਤੇ ਇਹ ਬਾਬੇ ਨਾਨਕ ਦੀ ਇਹ ਗੱਲ ਸਮਝ ਲੈਣ। ਕਹਿੰਦੇ ਗੁਰੂ ਨਾਨਕ ਸਾਹਿਬ ਇੱਕ ਦਿਨ ਖੇਡਦੇ ਖੇਡਦੇ ਭਾਈ ਮਰਦਾਨੇ ਦੇ ਘਰ ਚਲੇ ਗਏ ਤੇ ਉਹਦੀ ਮਾਤਾ ਸੇਵੀਆਂ ਸ਼ਾਇਦ ਲਿਖਿਆ ਵੀ ਬਣਾ ਰਹੀ ਸੀ, ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਮੈਨੂੰ ਭੁੱਖ ਬੜੀ ਲੱਗੀ ਆ, ਤੇ ਉਹਨਾਂ ਦੀ ਮਾਤਾ ਜਾਂ ਤਾਈ ਦਾ ਨਾਂ ਲਿਖਿਆ ਹੋਇਆ ਹੈ, ਉਹ ਨਰਸ ਵੀ ਸੀ ਉਸ ਵੇਲੇ ਭਾਜੀ, ਉਹਦੇ ਹੱਥੀਂ ਗੁਰੂ ਨਾਨਕ ਸਾਹਿਬ ਨੂੰ ਜਿਹੜੀ ਮੈਡੀਕਲ ਸਹਾਇਤਾ ਦਿੰਦੇ ਮਾਤਾ ਨੂੰ, ਉਹ ਭਾਈ ਮਰਦਾਨੇ ਦੀ ਤਾਈ ਲੱਗਦੀ ਸੀ। ਉਹ ਜਦੋਂ ਉਹ ਸੇਵਾ ਕੀਤੀ, ਗੁਰੂ ਨਾਨਕ ਸਾਹਿਬ ਉਹਨਾਂ ਦੇ ਘਰ ਖੇਡਦੇ ਖੇਡਦੇ ਚਲੇ ਗਏ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਭੁੱਖ ਲੱਗੀ ਆ ਮਾਤਾ ਜੀ। ਉਹ ਕਹਿੰਦੇ ਪੁੱਤ ਖਾਣ ਨੂੰ ਤੇ ਭਾਵੇਂ ਤੂੰ ਸਾਰਾ ਪਤੀਲਾ ਹੀ ਖਾ ਜਾ, ਪਰ ਮੈਨੂੰ ਤੇਰੇ ਪਿਤਾ ਕੋਲੋਂ ਡਰ ਲੱਗਦਾ ਵੀ ਉਹ ਬੇਦੀਆਂ ਦਾ ਮੁੰਡਾ ਆ, ਉਹਨੇ ਵੇਦ ਵੀ ਪੜ੍ਹੇ ਹੋਣਗੇ, ਵੀ ਮੇਰਾ ਉਹਨੇ ਘਾਣ ਬੱਚਾ ਪੀੜ ਦੇਣਾ ਆ। ਤੇ ਗੁਰੂ ਨਾਨਕ ਸਾਹਿਬ ਜਿੱਦ ਕਰਕੇ ਬਹਿ ਗਏ ਸੀ ਵੀ ਮੈਂ ਇਹ ਭਰਮ ਤੋੜਨ ਤਾਂ ਆਇਆ, ਜੇ ਇਹਨਾਂ ਪਾਪੀਆਂ ਨੂੰ ਹਲੇ ਤੱਕ ਗੁਰੂ ਨਾਨਕ ਦੀ ਇੰਨੀ ਵੀ ਸੋਝੀ ਨਹੀਂ ਪਈ, ਤੇ ਮੇਰੀ ਸਿੱਖ ਕੌਮ ਨੂੰ ਬੇਨਤੀ ਹੈ ਭਾਜੀ, ਕਿਉਂ ਇਸ ਕਬੀਰ ਕੌਡੀ ਵਣਜਣ ਹਾਰੇ ਬਾਹਰਾ,
ਕੌਡੀ ਬਦਲੇ।
ਕਬੀਰ ਏਕ ਅਚੰਭੋ ਦੇਖਿਓ ਹੀਰਾ ਹਾਟ ਬਕਾਏ, ਵਣਜਣ ਹਾਰੇ ਬਾਹਰਾ ਕੌਡੀ ਬਦਲੇ ਜਾਏ। ਉਹ ਭਲਿਓ ਲੋਕੋ, ਇਹ ਗੁਰੂ ਨਾਨਕ ਦਾ ਸਾਂਝਾ ਸਰਬ ਸਾਂਝਾ ਉਪਦੇਸ਼, ਤੁਹਾਨੂੰ ਜੇ ਇਹਦੀ ਸਮਝ ਨਹੀਂ ਲੱਗੀ ਤੇ ਜਾ ਕੇ ਪੱਠੇ ਡੰਗਰ ਚਾਰੋ, ਪੱਠੇ ਵੱਢੋ, ਕੋ ਕਿਰਤ ਕਰੋ, ਤੁਹਾਡਾ ਮੋਟਾਪਾ ਵੀ ਘਟ ਜਾਏਗਾ ਤੇ ਤੁਹਾਨੂੰ ਬਹਿਣ ਦੀ ਜਾਚ ਆ ਜਾਏਗੀ, ਸੰਗਤ ਵਿੱਚ ਬਹਿਣ ਦੀ ਜਾਚ ਆ ਜਾਏਗੀ। ਤੁਹਾਨੂੰ ਤਾਂ ਹਲੇ ਇਹਨਾਂ ਗੱਲਾਂ, ਮੁੱਢਲੀਆਂ ਗੱਲਾਂ ਦਾ ਹੀ ਨਹੀਂ ਪਤਾ, ਤੁਹਾਨੂੰ ਤਾਂ ਹਜੇ ਬੰਦੇ ਨੂੰ ਬੰਦਾ ਹੋਣ ਦਾ ਮਤਲਬ ਨਹੀਂ ਪਤਾ। ਤੁਸੀਂ ਬ੍ਰਹਮ ਗਿਆਨੀ ਕਿਵੇਂ ਹੋ ਗਏ ਬਈ? ਕਿੱਦਾਂ ਬ੍ਰਹਮ ਗਿਆਨੀ ਹੋ ਗਏ ਤੁਸੀਂ? ਤੁਸੀਂ ਜੇ ਗੁਰੂ ਨਾਨਕ ਦੀ ਇਸ ਗੱਲ ਨੂੰ ਨਹੀਂ ਸਮਝ ਸਕੇ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੰਡੇ ਦੀ ਪੌਲ ਨੂੰ ਨਹੀਂ ਸਮਝ ਸਕੇ, ਭਾਜੀ ਖੰਡੇ ਦੀ ਪੌਲ ਜਿੱਦਣ ਛਕਾਈ ਸੀ ਉਦਣ ਪੰਜ ਜਾਤਾਂ ਤਾਂ ਬਹੁਤ ਸਾਰੀਆਂ ਸਨ, ਪਰ ਉਹਨਾਂ ਨੇ ਇਹਨਾਂ ਪੰਡਤਾਂ ਦਾ ਅਭਿਮਾਨ ਤੋੜਨ ਵਾਸਤੇ ਔਰ ਨੀਚਾਂ ਨੂੰ ਉੱਚੇ ਚੁੱਕਣ ਵਾਸਤੇ ਉਹ ਪੰਜਾਂ ਨੂੰ ਇੱਕ ਬਾਟੇ ਜਦੋਂ ਅੰਮ੍ਰਿਤ ਛਕਾਇਆ ਸੀ ਨਾ, ਤੇ ਜੇ ਮਹਾ ਹਰਨਾਮ ਸਿੰਘ ਨੂੰ, ਜੇ ਨੰਦ ਸਿੰਘ ਨੂੰ ਜਾਂ ਇਹਨਾਂ ਦੀ ਜੁੰਡਲੀ ਨੂੰ ਜੇ ਤੱਕ ਸਮਝ ਨਹੀਂ ਲੱਗੀ, ਇਹ ਦੁਸ਼ਮਣ ਨੇ ਗੁਰੂ ਨਾਨਕ ਦੇ, ਇਹ ਦੋਖੀ ਨੇ ਗੁਰੂ ਨਾਨਕ ਦੇ, ਇਹ ਵਿਪਰਵਾਦ ਨੂੰ ਮੰਨਣ ਵਾਲੇ ਲੋਕ ਇਹ ਠਾਠਾਂ ਤੇ ਗੁਰਦੁਆਰਿਆਂ ਵਿੱਚ ਸਾਡੇ ਸਿਰ ਤੇ ਬੈਠੇ ਹੋਏ ਨੇ। ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਉਹ ਭਲਿਓ ਮਾਨਸੋ, ਛੱਡੋ ਇਸ ਗੱਲ ਨੂੰ, ਜਾ ਕੇ ਕੋਈ ਹੋਰ ਕੰਮ ਕਰ ਲਓ,
ਬਿਲਕੁਲ।
ਨਾ ਇਸ ਧਰਮ ਦਾ ਨਾਸ ਮਾਰੋ।